ਇਹ ਪਾਣੀ ਆਣਾ ਮੰਗੋ, ਵੀਡੀਓ ਬਣਾ, ਵੀਡੀਓ ਪ੍ਰੈਸ਼ਰ ਤੇ ਸਾਰਾ ਤੁਹਾਡਾ ਅਸ਼ੋਕ। ਹੁਣ ਇਹ ਦੇਖ ਲਓ ਤੁਸੀਂ, ਹੈ ਨਾ? ਹਾਂ, ਮਤਲਬ ਕੋਈ ਵੀ ਭਾਵੇਂ ਕਿਸੇ ਦੀ ਕਨਾਲ ਆ ਨਾ, ਉਹਦੀ ਕਨਾਲ ਦੀ ਵੀ ਗਰਦੌਰੀ ਕਰਨੀ ਹੈ ਨਾ। ਡੀ ਸਾਹਿਬ ਵੱਲੋਂ ਆਦੇਸ਼ ਆ ਗਿਆ।
ਇੱਕ ਹੋਰ ਮੌਕੇ ਕਰਾ ਦੇ, ਘੁੱਟਣੇ ਤੱਕ ਪਾਣੀ ਭਰਾ।
ਠੀਕ ਹੋ,
ਜੰਗਲੋਟ ਜੀ, ਉਹਦੇ ਉੱਪਰ ਉੱਪਰ ਹੀ ਫਟਿਆ ਜੀ।
ਜੰਗਲੋਟ ਦੇ ਨਾਲ ਬਿਲਕੁਲ। ਅ, ਲੋਕਾਂ ਨੂੰ ਕਹਿ ਰਹੇ ਵੀ ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ। ਮਨੁੱਖ ਹੈ, ਮਨੁੱਖ ਨੇ ਹਮੇਸ਼ਾ ਕੁਦਰਤ ਦਾ ਮੁਕਾਬਲਾ ਕੀਤਾ। ਸੋ ਅ, ਕੁਦਰਤ ਨੇ ਅ, ਵੈਸੇ ਪਤਾ ਨਹੀਂ ਕਦੋਂ ਮਨੁੱਖ ਨੂੰ ਕਿਹੜੇ ਰੰਗ 'ਚ ਰੰਗ ਦੇਣਾ। ਮੈਂ ਜਿਸ ਤਰ੍ਹਾਂ ਦੱਸਿਆ ਵੀ ਜੰਗਲੌੜ ਦੇ ਅੰਦਰ ਬੱਦਲ ਫਟਿਆ, ਉਹਦੇ ਕਰਕੇ ਉਥੋਂ ਦੇ ਲੋਕਾਂ ਦਾ ਵੀ ਕਾਫੀ ਸਮਾਨ ਰੁੜਦਾ ਇੱਥੇ ਆਇਆ। ਕਿਸੇ ਦੀਆਂ ਅ, ਸਿਲੰਡਰ ਆਏ ਆ, ਕਿਸੇ ਦਾ ਕਈ ਤਰ੍ਹਾਂ ਦੇ ਸਮਾਨ ਰੁੜਦੇ ਆਇਆ, ਉੱਥੋਂ ਵੀ ਲੋਕਾਂ ਦਾ ਨੁਕਸਾਨ ਹੋਇਆ। ਤੇ ਸਾਡੇ ਤੇ ਕਿਉਂਕਿ ਇਹ ਬਿਲਕੁਲ ਕੰਢੇ ਆ, ਪੰਜਾਬ ਜੇ ਐਂਡ ਕੇ the border ਆ, ਉਹ ਪਾਣੀ ਦਾ ਦਬਾਅ ਇੱਥੇ ਪਿਆ। ਸੋ ਅਸੀਂ, ਮੇਰੇ ਨਾਲ ਬੀਐਸਐਫ ਦੇ ਅਧਿਕਾਰੀ ਨੇ, ਇਹਨਾਂ ਦੀਆਂ ਵੀ ਚੌਂਕੀਆਂ ਤੇ ਅਸੀਂ ਗਏ ਆ। ਸੋ ਅ, ਹਰ ਸਥਿਤੀ ਦੇ ਨਾਲ ਅਸੀਂ ਲੋਕਾਂ ਦੀ ਅ, ਮਦਦ ਲਈ ਤਿਆਰ ਆ। ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਪਾਣੀ ਹੈ, ਆਇਆ, ਇਹਨੇ ਚਲੇ ਜਾਣਾ, ਪਰ ਜਿਹੜਾ ਕੋਈ ਨੁਕਸਾਨ ਹੋਇਆ ਕਿਸੇ ਦਾ ਜਾਂ ਸਾਹਮਣੇ ਆਏਗਾ, ਉਹਦੀ ਭਰਪਾਈ ਲਈ ਅਸੀਂ ਜਿਹੜਾ ਆ ਉਹ ਸੌ ਪਰਸੈਂਟ ਕੋਸ਼ਿਸ਼ ਕਰਾਂਗੇ।